ਬ੍ਰਾਹਮ ਦੇ ਪਿਸਟਲ ਹਿਰੋਇਨ ਅਤੇ ਡਰੱਗਸ ਮਨੀ ਬਾਰੇ ਜਾਣਕਾਰੀ ਦਿੰਦੇ ਹੋਏ ਸ਼੍ਰੀ ਰਵਿੰਦਰ ਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਤਹਿਤ ਮਾਨ ਜੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰਸਾਦ ਸਿੰਘ ਪੁੱਲਰ ਦੀ ਹਾਜ਼ਰਤਾ ਮੌਕੇ ਕਮਿਸ਼ਨਰ ਅੰਦਰ ਸਰ ਵਿੱਚ ਮਾੜੇ ਅਸਰਾਂ ਦੇ ਖਿਲਾਫ ਕਾਰਵਾਈ ਜਾਰੀ ਹੈ ਜਿਹੜੇ ਕਿ ਦਸ਼ੇ ਦਾ ਕਾਰਗੋਰ ਕਰਦੇ ਨੇ ਜਾਂ ਕੋਈ ਹੋਰ ਮਾੜੇ ਕੰਮ ਕਰਦੇ ਨੇ ਉਹਦੀ ਲੜੀ ਵਿੱਚ ਇਨਚਾਰਜ ਸੀਈ ਟੂ ਰਵੀ ਕੁਮਾਰ ਨੂੰ ਕਾਮਯਾਬੀ ਹਾਸਲ ਹੋਈ ਹੈ ਇਹਨਾਂ ਨੇ 26/8/25 ਨੂੰ ਸਦਰ ਏਰੀਆ ਵਿੱਚ ਇੱਕ ਨਾਕੇ ਦੌਰਾਨ ਇੱਕ ਵਿਅਕਤੀ ਅਤਿੰਦਰ ਪਾਲ ਸਿੰਘ ਇੰਦਰਾ ਕਲੋਨੀ ਦਾ ਰਹਿਣ ਵਾਲਾ ਹੈਗਾ ਇਹਨੂੰ ਗਫ्तार ਕਰਕੇ ਇਹਦੇ ਕੋਲੋਂ 300 ਗ੍ਰਾਮ ਹੈਰੋਇਨ ਮਿਲੀ ਹੈ ਔਰ ਪੰਜਾ ਡਰਗਮਨਿ ਮਿਲੀ ਹੈ ਔਰ ਇੱਕ ਇਲੈਕਟ੍ਰੋਨਿਕ ਕੰਡਾ ਮਿਲਿਆ ਸੀ। ਉਹਦੀ ਫਰਦਰ ਜਦੋਂ ਇਨਵੈਸਟੀਗੇਸ਼ਨ ਹੋਈ ਉਹਦੀ ਲੜੀ ਚੋਂ ਇੱਕ ਵਿਅਕਤੀ ਹੋਰ ਫੜਿਆ ਗਿਆ ਗੁਰਸਿਮਰਨ ਸਿੰਘ ਦਸ਼ਮੇਸ਼ ਐਵੇਨਿਊ ਦਾ ਰਾਮਵਾਲਾ। ਉਹਦੇ ਕੋਲ ਇੱਕ 32 ਬੋਰ ਦਾ ਪਿਸਤਲ ਜਿਹੜਾ ਉਹ ਮਿਲਿਆ ਸੀਗਾ ਔਰ ਇਹ ਦੋਨੇ ਇਕੱਠੇ ਹੀ ਰਲ ਮਿਲ ਕੇ ਇਹ ਕੰਮ ਕਰਦੇ ਸੀਗੇ। ਇਹਨੂੰ ਬੜੀ ਇੰਟੈਲੀਜੈਂਟਲੀ ਇਹਨਾਂ ਨੇ ਅਗੇ ਗਰਤੀਸ਼ ਨੂੰ ਅੱਗੇ ਵਧਾਇਆ। ਔਰ ਉਸ ਤੋਂ ਬਾਅਦ ਇੱਕ ਵਿਅਕਤੀ ਹੋਰ ਲਵਪ੍ਰੀਤ ਸਿੰਘ ਖਾਲੜਾ ਏਰੀਆ ਦਾ ਰਹਿਣ ਵਾਲਾ ਉਹਨੂੰ ਗੁਫਤਾਰ ਕੀਤਾ ਇਹਨਾਂ ਨੇ 31825 ਨੂੰ ਔਰ ਉਹਦੇ ਕੋਲੋਂ ਤਿੰਨ ਪਿਸਟਲ ਇੱਕ 12 ਬੋਰ ਦੀ ਗਨ ਮਿਲੀ ਹੈ ਔਰ 15 ਰਾਊਂਡ ਮਿਲੇ ਨੇ ਜਦੋਂ ਪਹਿਲੇ ਦਿਨ ਉਹਨੂੰ ਫੜਿਆ ਗਿਆ ਸੀ ਉਹਨਾਂ ਕੋਲ 32 ਬੋਰ ਦੇ ਦੋ ਪਿਸਟਲ ਮਿਲੇ ਸੀ ਔਰ ਜਦੋਂ ਫਰਦਰ ਉਹਨੂੰ ਫਿਰ ਹੋਰ thorough ਵਾਲੀ ਪੁਸ਼ਟੀ ਕੀਤੀ ਔਰ ਇੱਕ 30 ਬੋਰ ਦਾ ਪਿਸਟਲ ਔਰ ਇੱਕ ਬਾਰਾਂਪੁਰ ਦੀ ਗੱਨ ਜਿਹੜੀ ਸੀ ਉਹਨਾਂ ਨੇ ਸੰਗਣਾ ਨਹਿਰ ਹੈਗੀ ਆ ਉਹਦੇ ਲਾਗੇ ਨੁਕਾਸ਼ ਪਾ ਕੇ ਰੱਖੇ ਸੀ ਉੱਥੋਂ ਰਿਕਵਰ ਕੀਤੇ ਜਦੋਂ ਫਰਦਰ ਪਤਾ ਕੀਤਾ ਤੇ ਕੋਈ ਜੀਵਾ ਨਾਮ ਦਾ ਬੰਦਾ ਹੈਗਾ ਪਟਾਰ ਰੋਡ ਦਾ ਔਰ ਇੱਕ ਲਗ ਬੰਦਾ ਹੈਗਾ ਬਾਸਰਕੇ ਦਾ ਜਿਹੜਾ ਕਿ ਯੂਕੇ ਵਗੈਰਾ ਚਲਾ ਗਿਆ ਹੈਗਾ ਇਹਦਾ ਕਹਿਣਾ ਹੈਗਾ ਵੀ ਉਹਨੇ ਮੈਨੂੰ ਹਥਿਆਰ ਦਿੱਤੇ ਸੀ ਉਹ ਬੰਦਾ ਕ੍ਰਿਮੀਨਲ ਹੈ ਉੱਤੇ ਕਾਫੀ ਪਰਚੇ ਵੀ ਦਰਜ ਨੇ ਔਰ ਇਹ ਬੜੀ ਵਧੀਆ ਕਾਮਯਾਬੀ ਹਾਸਲ ਹੋਈ ਹੈ ਇਹ ਜਿਹੜੇ ਹਥਿਆਰ ਨੇ ਇਹ ਕਿਤੇ ਨਾ ਕਿਤੇ ਯੂਜ਼ ਹੋਣੇ ਸੀਗੇ ਇੱਕ ਤਾਂ ਕ੍ਰਾਈਮ ਹੋਣ ਤੋਂ بچਿਆ ਇੱਕ ਇਹੋ ਜਿਹੇ ਬੰਦੇ ਦੇ ਨਾਥੀ ਪੈ ਗਈ ਬਹੁਤ ਹੀ ਇੰਟੈਲੀਜੈਂਟਲੀ ਪਹਿਲਾਂ 300 ਗ੍ਰਾਮ ਹੀਰਨ ਫੜੀ ਔਰ ਔਰ ਡਰਗ ਮਨੀ ਫੜੀ ਇੱਕ ਇਲੈਕਟ੍ਰੋਨਿਕ ਉਸ ਤੋਂ ਬਾਅਦ ਇਹਨਾਂ ਨੇ ਅੱਗੇ ਲੜੀ ਦੇ ਲੜੀ ਟੋਟਲ ਜਿਹੜੇ ਪਿਸਟਲ ਫੜੇ 4 ਔਰ ਇੱਕ ਗਨ ਇਹ ਚ ਦੱਸਣ ਵਾਲੀ ਗੱਲ ਹੈ ਜਿਹੜਾ ਰਤਿੰਦਰ ਪਾਲ ਸਿੰਘ ਹੈਗਾ ਇਹ ਜੋਮੈਟੋ ਦਾ ਕੰਮ ਕਰਦਾ ਸੀ ਜੋਮੈਟੋ ਦੀ ਰੈਸਵਰਾ ਪਾਕ ਉਹਦੀ ਆਰਚੇ ਕੰਮ ਕਰਦਾ ਸੀਗਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਪਵੇ ਇਸ ਕਰਕੇ ਬੜੀ ਅਚੀਵਮੈਂਟ ਅੱਛੀ ਹੋਈ ਹੈ ਸਾਡੇ ਜਿਹੜੇ ਇੰਚਾਰਜ ਸੀ ਇਹ ਟੂ ਅਭਿਸ਼ਮਤ ਔਰ ਜਿਹੜੇ ACP ਹਰਮੰਦਰ ਸਿੰਘ ਮਾਰੇ ACP ਕ੍ਰਾਈਮ ਨੇ ਇਹਨਾਂ ਦੀ ਸੁਪਰਵਾਈਜ਼ ਚ ਸਾਰਾ ਇੱਕ ਕਾਮਯਾਬੀ ਹਾਸਲ ਹੋਈ ਹੈ ਬਹੁਤ ਅੱਛਾ ਇਹ ਜਿਹੜੀ ਇਹੋ ਜੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਲਗਾਤਾਰ ਜਾਰੀ ਰਹੀ